ਉਹ ਤੇ ਆਉਣਾ ਨਹੀਂ ਸੀ ਚਾਹੁੰਦੇ, ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ, ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਥੱਲੇ ਨਹੀਂ ਸੀ ਆਉਣਾ ਚਾਹੁੰਦੇ। ਫਿਰ ਅਸੀਂ ਤੇ ਕੁਝ ਕਰਨਾ ਸੀ, ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ। ਕਿ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਕੋਈ ਸੇਵਾ ਨਹੀਂ? ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਕੋਈ ਸੇਵਾ ਨਹੀਂ? ਇਹ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਤੁਹਾਡਾ ਧਰਮ ਬਣਦਾ ਹੈ। ਜੇ ਅਸੀਂ ਤਰਲੇ ਪਾ ਪਾ ਕੇ, ਮਿੰਨਤਾਂ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ, ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਹਿਸ਼ ਨਹੀਂ, ਮੇਰੀ ਕੋਈ ਇੱਛਾ ਨਹੀਂ। ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ। ਉਹ ਤੇ ਹੋ ਸਕਦਾ ਕਈ ਵਾਰੀ ਅਚਾਨਕ ਮੂੰਹ ਚੋਂ ਨਿਕਲ ਜਾਂਦਾ। ਉਹ ਉਹਨਾਂ ਨੇ ਜਥੇਦਾਰ, ਅਸੀਂ ਅੱਜ ਵੀ ਉਹਨਾਂ ਨੂੰ ਜਥੇਦਾਰ ਹੀ ਕਹਿੰਦੇ ਹਾਂ ਜੀ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਦੀ Dhindsa ਸਾਹਿਬ ਦੇ ਘਰੇ ਗੱਲਬਾਤ ਹੋਈ ਸੀ ਤੇ ਉਸ ਤੋਂ ਬਾਅਦ ਸਾਰੀ ਪਲੈਨਿੰਗ ਕੀਤੀ ਗਈ ਸੀ ਤੇ ਵਿਰੋਧੀ ਲਗਾਤਾਰ ਨਵੇਂ ਅਕਾਲੀ ਦਲ ਨੂੰ ਘੇਰਦੇ ਹੋਏ ਨਜ਼ਰ ਆਏ ਸੀ। ਤਾਂ ਅੱਜ ਬੀਬੀ ਜਗੀਰ ਕੌਰ ਵੱਲੋਂ ਜਿੱਥੇ ਇਸਤਰੀ ਵਿੰਗ ਦੀ ਮੀਟਿੰਗ ਕੀਤੀ ਗਈ ਸੀ ਪਹਿਲੀ, ਤੇ ਉਸ ਤੋਂ ਬਾਅਦ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਅਜਿਹੀ ਕੋਈ ਗੱਲ ਨਹੀਂ ਹੋਈ, ਮੀਟਿੰਗਾਂ ਹੋਈਆਂ ਨੇ, ਅਸੀਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਲਗਾਤਾਰ ਲੱਗੇ ਹੋਏ ਸੀ। ਤਾਂ ਕੀ ਹੋਇਆ ਸੀ, ਪੜ੍ਹੇ ਲਿਖੇ ਸੁਝਾਰੂ ਬੰਦੇ ਦੀ ਭਾਲ ਦੇ ਵਿੱਚ ਲੱਗੇ ਹੋਏ ਸੀ ਤੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾਤਾਰ ਪ੍ਰਧਾਨ ਬਣਨ ਨੂੰ ਕਹਿ ਰਹੇ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਮਨਾ ਕਰ ਰਹੇ ਸੀ। ਹੋਰ ਕੋਈ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਉਸ ਵੇਲੇ ਅਸੀਂ ਇੱਕ ਸੁਧਾਰ ਲਹਿਰ ਬਣਾਈ। ਸੁਧਾਰ ਲਹਿਰ ਤੋਂ ਬਾਅਦ ਜਦੋਂ ਭਰਤੀ ਸ਼ੁਰੂ ਹੋਈ ਹੈ ਤੇ ਭਰਤੀ ਸ਼ੁਰੂ ਜੋ ਕੀਤੀ ਗਈ ਹੈ, ਜਦੋਂ ਉਸ ਪਾਰਟੀ ਦੇ ਜਿਹੜੇ ਉਹ ਗਰੁੱਪ ਹੈ, ਉਹ ਧੜਾ, ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਗਿਆ, ਪਾਸੇ ਹੋ ਗਿਆ, ਕਹਿ ਲਓ ਭਗੌੜਾ ਹੋ ਗਿਆ, ਉਹਨੂੰ ਮੰਨਣ ਤੋਂ ਇਨਕਾਰੀ ਕਰ ਗਿਆ, ਫਿਰ ਅਸੀਂ ਕੀ ਕਰਨਾ ਸੀ? ਸਾਡਾ ਤੇ ਇਹ ਫਰਜ਼ ਸੀ ਵੀ ਜੇ ਇਹ ਨਾ ਮੰਨਣ ਤੇ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ, ਜੋ ਉੱਥੇ ਹੁਕਮ ਹੋਇਆ ਕਿ ਭਰਤੀ ਕਰੋ, ਡੈਲੀਗੇਟ ਬਣਾਓ ਤੇ ਪਾਰਟੀ ਨੂੰ ਸੁਰਜੀਤ ਕਰੋ, ਪੁਨਰ ਸੁਰਜੀਤੀ ਕਰੋ। ਉਹ ਪਾਰਟੀ ਦਾ ਉਸ ਵੇਲੇ ਫਿਰ ਸੁਪਨਾ ਲਿਆ ਗਿਆ। ਸੁਪਨਾ ਮਤਲਬ ਕਿ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਮੈਂ ਅੱਗੇ ਗੱਲ ਪੂਰੀ ਕਰ ਲਾਂ। ਉਹ ਜਿਹੜੀ ਪਾਰਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਿਰਜੀ ਗਈ ਸੀ। ਉਸ ਪਾਰਟੀ ਦੇ ਬਾਰੇ ਹੀ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਪੁਨਰ ਸੁਰਜੀਤੀ ਕਰੋ, ਡੈਲੀਗੇਟ ਬਣਾਓ, ਪ੍ਰਧਾਨ ਬਣਾਓ। ਜੋ ਡੈਲੀਗੇਟਸ ਬਣ ਗਏ, ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਕਿ ਹੁਣ ਪ੍ਰਧਾਨਗੀ ਕਿਹਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਧੜਾ ਤੇ ਪਹਿਲਾਂ ਬਣਾ ਲਿਆ, ਉਹਨਾਂ ਆਪਣੀ ਪਾਰਟੀ ਪਹਿਲਾਂ ਬਣਾ ਕੇ ਬੈਠ ਗਏ। ਉਹ ਤੇ ਆਉਣਾ ਨਹੀਂ ਸੀ ਚਾਹੁੰਦੇ, ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ, ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਥੱਲੇ ਨਹੀਂ ਸੀ ਆਉਣਾ ਚਾਹੁੰਦੇ। ਫਿਰ ਅਸੀਂ ਤੇ ਕੁਝ ਕਰਨਾ ਸੀ, ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ। ਬਹੁਤ ਮੀਟਿੰਗਾਂ ਹੋਈਆਂ, Dhindsa ਸਾਹਿਬ ਦੇ ਘਰ ਵੀ ਹੋਈਆਂ, ਇੱਥੇ ਭਵਨ 'ਚ ਵੀ ਹੁੰਦੀਆਂ ਰਹੀਆਂ, ਬਹੁਤ ਸਾਰੀਆਂ ਥਾਵਾਂ ਤੇ ਹੋਈਆਂ, ਇਹੀ ਗੱਲ ਨੂੰ ਲੈ ਕੇ ਕਿ ਵਿਚਾਰਿਆ ਜਾਏ ਕਿ ਪ੍ਰਧਾਨ ਦੀ ਡਿਊਟੀ ਕਿਹਨੂੰ ਦਿੱਤੀ ਜਾਵੇ। ਔਰ ਥੱਲੇ ਡੈਲੀਗੇਟਸ ਨਾਲ ਮੀਟਿੰਗਾਂ ਕੀਤੀਆਂ ਗਈਆਂ। ਮੈਂ ਆਪ ਦੁਆਬੇ ਦੇ ਸਾਰੇ ਡੈਲੀਗੇਟਸ ਇਕੱਠੇ ਕੀਤੇ। ਇੱਦਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲੇ 'ਚ, ਮਾਨਸਾ 'ਚ Dhindsa ਸਾਹਿਬ ਹੋਰਾਂ ਨੇ ਮੀਟਿੰਗਾਂ ਕੀਤੀਆਂ, ਲੁਧਿਆਣੇ 'ਚ, ਪਟਿਆਲੇ 'ਚ, ਫਤਿਹਗੜ੍ਹ ਸਾਹਿਬ, ਸਾਰੇ ਪਾਸੇ ਮੀਟਿੰਗਾਂ ਕਰਕੇ ਆਵਾਜ਼ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਧਾਰਮਿਕ ਵੀ ਨੇ, ਧਰਮ ਦਾ ਗਿਆਨ ਵੀ ਰੱਖਦੇ ਆ ਔਰ ਇਤਿਹਾਸ ਵੀ ਜਾਣਦੇ ਆ। ਉਹਨਾਂ ਨੂੰ ਥੋੜ੍ਹਾ ਨੌਲੇਜ ਜਿਹੜਾ ਪੋਲੀਟੀਕਲੀ ਵੀ ਉਹ ਸਮਝਦੇ ਆ ਕਿ ਸਮਾਜ ਕਿੱਦਾਂ ਦਾ ਸਿਰਜਣਾ, ਪੰਜਾਬ ਨੂੰ ਕਿੱਦਾਂ ਦਾ ਬਣਾਉਣਾ। ਸੋ ਇਸ ਕਰਕੇ ਇਹ ਸਾਰੇ ਦੀ ਰਾਏ ਬਣ ਗਈ ਸੀ। ਅਸੀਂ ਭਾਵੇਂ ਸ਼੍ਰੀ ਅਕਾ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਸਟ ਵਿੱਚ ਜਾ ਕੇ ਅਸੀਂ ਬੇਨਤੀਆਂ ਕਰਦੇ ਰਹੇ ਹਾਂ, ਉਹਨਾਂ ਨੂੰ ਤਰਲੇ ਪਾਉਂਦੇ ਰਹੇ ਹਾਂ, ਉਹਨਾਂ ਨਾ ਕੀਤੀ, ਹਮੇਸ਼ਾ ਨਾ ਕੀਤੀ ਕਿ ਨਹੀਂ, ਮੈਂ ਖਾਲਸਾ ਪੰਥ ਦੀ ਸੇਵਾ ਕੀਤੀ ਹੈ, ਖਾਲਸਾ ਪੰਥ ਦੀ ਸੇਵਾ 'ਚ ਹੀ ਰਹਿਣਾ। ਪਰ ਅਸੀਂ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਹੈ ਕਿ ਕੀ ਪੰਜਾਬ ਦੀ ਨੁਹਾਰ ਠੀਕ ਕਰਨ ਵਿੱਚ ਸੇਵਾ ਨਹੀਂ, ਕੀ ਪੰਜਾਬ ਦੇ ਚੋਂ ਨਸ਼ੇ ਖਤਮ ਕਰਨ ਦੀ ਸੇਵਾ ਨਹੀਂ, ਕੀ ਪੰਜਾਬ ਨੂੰ ਲੀਹਾਂ 'ਤੇ ਲਿਆਉਣਾ ਕੋਈ ਸੇਵਾ ਨਹੀਂ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਕੋਈ ਸੇਵਾ ਨਹੀਂ? ਇਹ ਕੁਰਬਾਨੀਆਂ 'ਚੋਂ ਨਿਕਲੀ ਪਾਰਟੀ ਹੈ, ਤੁਹਾਡਾ ਧਰਮ ਬਣਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ 'ਤੇ ਚਲਾਈਏ। ਅਸੀਂ ਤਰਲੇ ਪਾ ਪਾ ਕੇ, ਮਿੰਨਤਾਂ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ। ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਹਿਸ਼ ਨਹੀਂ, ਮੇਰੀ ਕੋਈ ਇੱਛਾ ਨਹੀਂ, ਪਰ ਜੇ ਖਾਲਸਾ ਪੰਥ ਮੇਰੀ ਝੋਲੀ 'ਚ ਸੇਵਾ ਪਾਏਗਾ ਤੇ ਮੈਂ ਕਰਨ ਨੂੰ ਤਿਆਰ।
ਪਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਜਿਹੜਾ ਬਿਆਨ ਹੈ, ਉਹ ਕਲੀਅਰ ਕਰਦਾ ਹੈ ਕਿ ਸਾਰੀ ਪਲੈਨਿੰਗ ਪਹਿਲਾਂ ਹੋ ਚੁੱਕੀ ਸੀ, ਜੋ ਕਹਿੰਦੇ ਨੇ।
ਪਰ ਤੁਸੀਂ ਸਪਸ਼ਟਤਾ ਕਰੋ ਨਾ ਕਿ ਬਤੌਰ
ਉਹ
ਉਹ ਕਹਿੰਦੇ ਨੇ ਕਿ
ਜਥੇਬਾ ਜਥੇਦਾਰ ਉਹ ਮੀਟਿੰਗ
ਉਹਦੇ ਬਾਰੇ
ਬੂਟਾ ਜਿਹੜਾ ਆ ਉਹ
'ਚ ਆਉਂਦੇ ਰਹੇ।
ਤੇ ਜੀ ਦੇਖੋ ਉਹ ਦੱਸ ਸਕਦੇ ਉਹਨਾਂ ਕੀ ਕਿਹਾ, ਪਰ ਜਿਹੜੀ ਮੈਂ ਸੱਚਾਈ ਤੁਹਾਨੂੰ ਦੱਸ ਰਹੀ ਹਾਂ, ਇਹ ਸਾਰਿਆਂ ਦੀ ਸੱਚਾਈ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਤਰਲੇ ਪਾ ਕੇ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਪਹਿਲਾਂ ਹੀ ਉਲੀਕਿਆ ਹੁੰਦਾ ਤੇ ਬਾਕੀ ਨਾਂ ਕਿਉਂ ਆਉਂਦੇ?
ਉੱਥੋਂ ਲਾਇਆ ਗਿਆ।
ਬਾਕੀ ਨਾਂ ਵੀ ਤੇ ਆਏ ਨਾ, ਸਰਦਾਰ ਸੁਰਜੀਤ ਸਿੰਘ ਰੱਖੜਾ ਦਾ ਨਾਮ ਆਇਆ, ਕਈ ਵਾਰੀ ਹੋਰ ਲੀਡਰਾਂ ਦੇ ਵੀ ਨਾਂ ਆਏ ਹੈ।
ਪਰ ਉਹ ਕਹਿੰਦੇ ਜੀ,
ਬੀਬੀ, ਜਿਹੜੀ ਮੀਟਿੰਗ ਦਾ ਜ਼ਿਕਰ ਕਰਦੇ ਨੇ ਚੰਦੂ ਮਾਜਰਾ ਸਾਹਿਬ, ਜਿਹੜੀ ਮੀਟਿੰਗ ਦਾ ਜ਼ਿਕਰ ਚੰਦੂ ਮਾਜਰਾ ਸਾਹਿਬ ਕਰਦੇ ਆ, ਕੀ ਉਹ ਮੀਟਿੰਗ ਹੋਈ ਹੈ?
ਜੇ ਪਹਿਲਾਂ ਹੀ ਹੁੰਦਾ ਤੇ ਫਿਰ ਕਿਉਂ ਆਉਂਦੇ?
ਤੁਹਾਡਾ ਨਾਮ ਉਹਦੇ ਵਿੱਚ ਲਿਆ ਉਹਨਾਂ ਨੇ ਕਿ ਬੀਬੀ ਜੀ ਵੀ ਸੀ, ਸਾਰਿਆਂ ਦਾ ਨਾਮ ਲਿਆ ਉਹਨਾਂ ਨੇ?
ਨਹੀਂ, ਦੇਖੋ ਜੀ, ਮੀਟਿੰਗਾਂ ਤੇ ਬਹੁਤ ਮੀਟਿੰਗਾਂ ਸਾਡੀਆਂ ਬਹੁਤ ਹੋਈਆਂ ਨੇ ਢੀਂਡਸਾ ਸਾਹਿਬ ਦੇ ਘਰ, ਕੋਈ ਸ਼ੱਕ ਨਹੀਂ, ਪਰ ਇਸ ਗੱਲ ਤੇ ਹੁੰਦੀਆਂ ਰਹੀਆਂ ਵੀ ਮਨਾਓ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਨਾਈਏ ਆਪਾਂ ਸਾਰੇ ਰਲ ਕੇ ਕਿ ਉਹਨਾਂ ਨੂੰ ਅਸੀਂ ਸੇਵਾ ਸੰਭਾਲੀਏ। ਮਨਾਉਣ ਦੀਆਂ ਹੁੰਦੀਆਂ ਰਹੀਆਂ, ਲੇਕਿਨ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਦ ਮਤਲਬ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ, ਮੇਰਾ ਖਿਆਲ ਹੈ ਕਿ ਸਾਨੂੰ ਇੱਕ ਵਾਰ ਸਿਰਫ ਜਦੋਂ ਭੋਗ ਸੀਗਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ, ਉਦੋਂ ਉਸ ਪਰਿਵਾਰ 'ਚ ਆਏ ਆ, ਅਫਸੋਸ ਕਰਨ ਵਾਸਤੇ ਆਏ ਆ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ।
ਪਰ ਉਹ ਤਾਂ ਕਹਿੰਦੇ, ਚੰਦੂਮਾਜਰਾ ਸਾਹਿਬ ਕਹਿੰਦੇ ਬਤੌਰ ਜਥੇਦਾਰ ਸੀਗੇ, ਜੇ ਜਥੇਦਾਰ ਹੁੰਦੇ ਮੀਟਿੰਗ ਹੋਣੀ ਸੀ।
ਨਹੀਂ, ਐਸੀ ਐਸੀ ਨਾ ਇਹ ਇੱਦਾਂ ਹੋ ਹੀ ਨਹੀਂ ਸਕਦਾ ਜੀ। ਜਥੇਦਾਰ ਸਾਹਿਬ ਨੂੰ ਕੋਈ ਇੱਦਾਂ ਬੁਲਾ ਸਕਦਾ ਸੀ ਜੀ? ਅਸੀਂ ਬੁਲਾ ਸਕਦੇ ਸੀ? ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ। ਉਹ ਤੇ ਹੋ ਸਕਦਾ ਕਈ ਵਾਰੀ ਅਚਾਨਕ ਮੂੰਹ ਚੋਂ ਨਿਕਲ ਜਾਂਦਾ। ਉਹ ਉਹਨਾਂ ਨੇ ਜਥੇਦਾਰ, ਅਸੀਂ ਅੱਜ ਵੀ ਉਹਨੂੰ ਜਥੇਦਾਰ ਹੀ ਕਹਿੰਦੇ ਹਾਂ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਕਹਿੰਦੇ ਹਾਂ। ਅਸੀਂ ਉਹਨਾਂ ਨੂੰ ਮਨਾਉਣ ਵਿੱਚ ਲੱਗੇ ਰਹੇ ਹਾਂ ਸਾਰੇ ਜਾਣੇ, ਔਰ ਅਖੀਰ ਦੇ ਉੱਤੇ ਜਦੋਂ ਅਸੀਂ ਸਾਰਿਆਂ ਨੇ ਕਿਹਾ ਕਿ ਸਰਬਸੰਮਤੀ ਨਾਲ ਤੁਹਾਨੂੰ ਪ੍ਰਵਾਨ ਕੀਤਾ ਜਾਂਦਾ ਤੇ ਤੁਸੀਂ ਹੁਣ ਸਾਡੀ ਸੇਵਾ 'ਚ ਆਓ, ਔਰ ਉਹ ਇਹ ਇਹ ਵੀ ਨਹੀਂ ਸੀ ਕਹਿੰਦੇ ਸੀ ਨਹੀਂ ਮੈਂ ਉੱਥੇ ਆਉਣਾ ਹੀ ਨਹੀਂ।
ਇੱਕ ਦੂਸਰਾ ਧੜਾ
ਅਸੀਂ ਕਿਹਾ ਤੁਸੀਂ ਉੱਥੇ ਆਉਣਾ ਪੈਣਾ ਤੁਹਾਨੂੰ, ਡੈਲੀਗੇਟ ਤੁਹਾਨੂੰ ਬਣਾਏ ਆ, ਅਸੀਂ ਬਣਾਉਣੇ ਤੁਹਾਨੂੰ ਡੈਲੀਗੇਟ, ਬਸ ਗੱਲ।
ਇੱਕ ਦੂਸਰਾ ਧੜਾ ਤੁਹਾਡੇ ਪ੍ਰਧਾਨ ਜੀ ਕਿਰਦਾਰ ਕੁਸ਼ੀ ਕਰ ਰਿਹਾ, ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਅਟੈਕ ਜਿਹੜਾ ਉਹ ਕਰ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਸ ਦੀ ਜਿੱਦਾਂ ਦੀ ਸੋਚ ਹੋਏਗੀ ਜੀ, ਉਹਨੇ ਉੱਦਾਂ ਹੀ ਕਰਨਾ। ਉਹ ਕਿਰਦਾਰ ਕੁਸ਼ੀ ਉਹਨਾਂ ਨੇ ਉੱਦਾਂ ਹੀ ਸ਼ੁਰੂ ਕਰਤੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਉਹਨਾਂ ਨੇ ਫੈਸਲਾ ਲਿਆ ਸੀ ਦੋ ਦਸੰਬਰ ਵੀਹ ਸੌ ਚੌਵੀ ਨੂੰ। ਇਸ ਕਰਕੇ ਜਿਹਨੂੰ ਜਿਹਨੂੰ ਕੋਈ ਸੇਕ ਲੱਗਾ ਹੋਵੇ ਨਾ ਸੱਚ ਦਾ, ਤੇ ਉਹਨਾਂ ਨੇ ਇਹੋ ਕੁਝ ਕਰਨਾ, ਉਹਨਾਂ ਦੇ ਪੱਲੇ ਹੀ ਕੁਝ ਨਹੀਂ, ਹੋਰ ਕੀ ਕਹਿਣਗੇ ਉਹ। ਅਸੀਂ ਹੁਣ ਮੈਂ ਬੋਲੀ ਹਾਂ ਪੂਰਾ, ਮੇਰੇ ਖਿਆਲ ਪੈਂਤੀ ਚਾਲੀ ਮਿੰਟ ਬੋਲੀ ਹੋਊਗੀ, ਕੋਈ ਸ਼ਬਦ ਬੋਲਿਆ ਕਿਸੇ ਦੇ ਖਿਲਾਫ? ਇਹੀ ਗੱਲ ਕਹੀ ਹੈ ਵੀ ਕੰਮ ਕਰੋ, ਤਕੜੇ ਹੋਵੋ, ਪੰਥਕ ਰਹੁ ਰੀਤਾਂ ਨੂੰ ਜਿਉਂਦਾ ਰੱਖੋ, ਪੰਜਾਬ ਦੇ ਦਰਦ ਨੂੰ ਪਛਾਣਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਮਜ਼ਬੂਤ ਕਰੋ।
ਬੀਬੀ, ਤੁਸੀਂ ਪਰਿਵਾਰਵਾਦ ਦੇ ਹੱਕ 'ਚ ਹੋ ਜਾਂ ਖਿਲਾਫ ਹੋ ਵੀ ਥੋੜਾ ਜਿਹਾ?
ਮੈਂ ਪਰਿਵਾਰਵਾਦ ਦੇ ਇਸ ਹੱਕ 'ਚ ਨਹੀਂ ਕਿ ਜੇ ਕੋਈ ਬਾਪ ਕੰਮ ਕਰ ਰਿਹਾ ਤੇ ਪੁੱਤਰ ਧੀ ਨੂੰ ਕੋਈ ਜਾਣਦਾ ਨਾ ਹੋਵੇ, ਕੋਈ ਉਹਦੀ ਦੇਣ ਨਾ ਹੋਵੇ, ਕੋਈ ਕੁਰਬਾਨੀ ਨਾ ਕਰੇ, ਕੋਈ ਕੰਮ ਨਾ ਕਰੇ ਤੇ ਉਹਨੂੰ ਉੱਠ ਕੇ ਸਿਰ ਤੇ ਬਿਠਾ ਦਿੱਤਾ ਜਾਵੇ, ਉਸ ਹੱਕ 'ਚ ਨਹੀਂ ਮੈਂ। ਪਰ ਜੇ ਮੰਨ ਲਓ ਕਿ ਅਸੀਂ ਸਾਰੇ ਬੈਠੇ ਹਾਂ ਕਈ, ਹੁਣ ਸਾਡੇ ਬਜ਼ੁਰਗਾਂ ਨੇ ਬਹੁਤ ਕੀਤਾ ਕੰਮ ਸ਼੍ਰੋਮਣੀ ਅਕਾਲੀ ਦਲ ਲਈ, ਜੇ ਅਸੀਂ ਆਪ ਉੱਠ ਕੇ ਮਿਹਨਤ ਕਰ ਰਹੇ ਹਾਂ, ਪਾਰਟੀ ਲਈ ਕੰਮ ਕਰ ਰਹੇ ਹਾਂ, ਤੇ ਮੈਂ ਇਸ ਹੱਕ 'ਚ ਹੈ ਕਿ ਜੇ ਕੋਈ ਕੰਮ ਕਰਦਾ ਤੇ ਉਹਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਕੰਮ ਕਰਕੇ ਦਿਖਾਉਣ।
ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਨਵੇਂ ਅਕਾਲੀ ਦਲ ਦੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ ਹੈ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਫਿਲਹਾਲ ਇਹ ਸਾਰੀ ਗੱਲਾਂ ਦਾ ਜਵਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਸ ਬਿਆਨ ਨੂੰ ਲੈ ਕੇ ਅੱਗੇ ਕੀ ਜਵਾਬ ਦਿੰਦੇ ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।